ਹਾਂਜੀ ਮੈਡਮ, ਕੀ ਨਾਮ ਹੈ?
ਮੇਰਾ ਨਾਮ ਮਮਤਾ ਜੈਨ ਹੈ, ਆਸ਼ੀਰਵਾਦ ਵੈਲਫੇਅਰ ਸੁਸਾਇਟੀ ਦੀ ਮੈਂ ਫਾਊਂਡਰ ਪ੍ਰੈਜ਼ੀਡੈਂਟ ਹਾਂ। ਜਿਹੜੇ ਇਹ ਦਰਖਤ ਕੱਟੇ ਜਾ ਰਹੇ ਆ, ਦੇਖੋ ਕਿੱਡੇ ਕਿੱਡੇ ਦਰਖਤ ਪਾਲ ਪੋਸ ਕੇ ਐਡੇ ਐਡੇ ਕਰੇ ਸੀਗੇ ਤੇ ਜਿਹੜੇ ਇਹ ਕੱਟ ਕੇ ਇੱਕ ਮਿੰਟ ਲਾਇਆ, ਇਹਨਾਂ ਨੂੰ ਵੱਡੇ ਹੋਣ 'ਚ ਤਾਂ ਕਿੰਨੇ ਸਾਲਾਂ ਲੱਗ ਜਾਂਦੇ ਆ। ਤਾਂ ਇਹ ਅਸੀਂ ਇਹਦਾ ਪੁਰਜ਼ੋਰ ਵਿਰੋਧ ਕਰਦੇ ਹਾਂ, ਕਿਉਂਕਿ ਇੱਕ ਪਾਸੇ ਸਰਕਾਰ ਕਹਿੰਦੀ ਹੈ ਵੀ ਹਰਿਆਲੀ ਹਰਿਆ ਭਰਿਆ ਕਰੋ, ਇੱਕ ਪਾਸੇ ਇਹ ਕੱਟਣ ਦੀ ਪਰਮਿਸ਼ਨ ਦੇ ਰਹੀ ਹੈ, ਤਾਂ ਕਿਤੇ ਵੀ ਮਤਲਬ ਸਹੀ ਨਹੀਂ ਲੱਗ ਰਿਹਾ। ਤਾਂ ਇਹ ਸਭ ਬਹੁਤ ਮੰਦਭਾਗੀ।
ਜਿਹੜੀ ਮਨਜ਼ੂਰੀ ਕਹਿੰਦੇ ਦਿੱਤੀ ਗਈ ਆ, ਲੱਗਦਾ ਨਹੀਂ ਵੀ ਜਿਹੜੀ ਅਹ, ਕਈ ਚੀਜ਼ਾਂ ਨੂੰ ਅੱਖੇ ਪਰੋਖੇ ਸਰਕਾਰ ਵੱਲੋਂ ਉਹਨਾਂ ਨੂੰ ਮਨਜ਼ੂਰੀ ਦਿੱਤੀ ਗਈ?
ਹਾਂਜੀ, ਜੇ ਸਰਕਾਰ ਵੀ ਇਹ ਮਨਜ਼ੂਰੀ ਦਿੰਦੀ ਹੈ ਤਾਂ ਹੀ ਉਹ ਅਫਸਰ ਵੀ ਇਹ ਮਜਬੂਰ ਹੋ ਕੇ ਲੋਕਾਂ ਨੂੰ ਕੱਟਣ ਲਈ ਕਹਿੰਦੇ ਆ। ਤਾਂ ਮਤਲਬ ਸਰਕਾਰ ਦੀ ਹੀ ਗੱਲ ਕਰ ਰਹੇ ਆ ਆਪਾਂ। ਸਰਕਾਰ ਜੋ ਆਪਣੇ ਮੈਨੀਫੈਸਟੋ 'ਚ ਲਿਖ ਕਹਿੰਦੀ ਹੈ ਜਾਂ ਲਿਖਦੀ ਹੈ, ਉਹ ਕਦੇ ਵੀ ਉਹ ਪੂਰ ਨਹੀਂ ਚੜਾਉਂਦੀ। ਉਹ ਪਤਾ ਨਹੀਂ ਚੰਦ ਪੈਸਿਆਂ ਵਾਸਤੇ ਵਿਕਦੇ ਆ ਲੋਕ ਜਾਂ ਕੀ ਚੱਕਰ ਹੈ, ਸਾਨੂੰ ਖੁਦ ਨਹੀਂ ਸਮਝ ਆਇਆ। ਤਾਂ ਇਹ ਬਹੁਤ ਮਾੜੀ ਘਟਨਾ ਹੈ। ਸਾਰੇ ਮੈਂ ਸ਼ਹਿਰ ਵਾਸੀਆਂ ਨੂੰ ਇਹ ਅਪੀਲ ਕਰਦੀ ਹਾਂ ਕਿ ਉਹ ਆ ਕੇ ਇੱਥੇ ਧਰਨੇ ਤੇ ਆਉਣ ਤੇ ਇਹਦਾ ਪੁਰਜ਼ੋਰ ਵਿਰੋਧ ਕਰਨ ਤਾਂ ਕਿ ਇਹ ਰੁੱਖ ਕੱਟਣ ਤੋਂ ਬਚਾਏ ਜਾ ਸਕਣ।
ਇੱਕ ਪਾਸੇ ਦਾ ਪ੍ਰਧਾਨ ਮੰਤਰੀ ਜੀ ਨੇ ਕਿਹਾ ਸੀਗਾ ਵੀ ਇੱਕ ਰੁੱਖ ਮਾਂ ਦੇ ਨਾਂ ਤੇ।
ਦੇਖੋ ਜੀ, ਸਰਕਾਰਾਂ ਹਾਂਜੀ, ਪ੍ਰਧਾਨ ਮੰਤਰੀ ਜੀ ਤਾਂ ਆਪਣੇ ਦੇਖੋ ਉਹ ਤਾਂ ਹਮੇਸ਼ਾ ਕਹਿੰਦੇ ਆ ਇੱਕ ਰੁੱਖ ਮਾਂ ਦੇ ਨਾਲ ਨਾਮ ਦੇ ਲਗਾਓ, ਤੁਸੀਂ ਰੁੱਖ ਲਗਾਓ, ਤਾਂ ਉਹ ਤਾਂ ਕਦੇ ਵੀ ਨਹੀਂ ਕਹਿੰਦੇ।
ਇੱਧਰ ਪੱਟੀ ਜਾਂਦੇ ਆ।
ਸਰਕਾਰ ਦੇਖੋ, ਪੰਜਾਬ ਸਰਕਾਰ ਦੀ ਮੈਂ ਇੱਥੇ ਗੱਲ ਕਰ ਰਹੀ ਹਾਂ, ਤਾਂ ਇਹ ਪ੍ਰਧਾਨ ਮੰਤਰੀ ਜੀ ਤਾਂ ਸੈਂਟਰ 'ਚ ਬੈਠੇ ਆ ਨਾ ਜੀ, ਉਹਨਾਂ ਨੂੰ ਹੁਣ ਇਹ ਛੋਟੀਆਂ ਮਤਲਬ ਇੱਥੇ ਥੋੜੀ ਪਤਾ ਉਹਨਾਂ ਨੂੰ ਪੰਜਾਬ 'ਚ ਕੀ ਹੋ ਰਿਹਾ ਜਾਂ ਬਠਿੰਡੇ ਕੀ ਹੋ ਰਿਹਾ ਹੈ ਨਾ, ਇਹ ਤਾਂ ਲੋਕਲ ਸਰਕਾਰ ਹੀ ਕਰ ਰਹੀ ਹੈ।
ਐਨਜੀਟੀ ਤੋਂ ਵੀ ਮਨਜ਼ੂਰੀ ਲਈ ਗਈ, ਲੱਗਦਾ ਵੀ ਐਨਜੀਟੀ ਨੂੰ ਵੀ ਦੇਖਣਾ ਚਾਹੀਦਾ, ਜੇ ਪ੍ਰਪੋਜ਼ਲ ਬਣਾ ਕੇ ਸਰਕਾਰ ਭੇਜਦੀ ਆ ਤਾਂ ਦਿੱਲੀ ਤੋਂ ਮਨਜ਼ੂਰੀ ਮਿਲ ਜਾਂਦੀ ਹੈ ਇੰਨੀ ਆਸਾਨੀ ਨਾਲ?
ਨਹੀਂ ਜੀ ਨਹੀਂ, ਪ੍ਰਧਾਨ ਮੰਤਰੀ ਜੀ ਕੋਲ ਇੰਨਾ ਟਾਈਮ ਨਹੀਂ ਹੈਗਾ ਕਿ ਉਹ ਛੋਟੇ ਛੋਟੀਆਂ ਗੱਲਾਂ ਵਾਸਤੇ ਇਨਵੋਲਵ।
ਡਿਪਾਰਟਮੈਂਟ ਹੁੰਦਾ।
ਡਿਪਾਰਟਮੈਂਟ, ਹਾਂਜੀ, ਇਹ ਤਾਂ ਹੁਣ ਦੇਖੋ ਪੰਜਾਬ ਸਰਕਾਰ ਆਪਦਾ ਬਚਾਅ ਕਰਨ ਲਈ ਕੁਝ ਵੀ ਕਹਿ ਕਹਿ ਸਕਦੀ ਹੈ, ਹਨਾ।